ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਹਾਂ ਤੇ ਅੱਜ ਸੰਡੇ ਹੈਗਾ ਆ, ਅੱਜ ਹੌਲੀਡੇ ਆ। ਵੈਸੇ ਤਾਂ ਮੇਰੀ ਮੈਂ ਪਾਰਟ ਟਾਈਮ ਤੇ ਜਾਣਾ ਸੀਗਾ, ਲੇਕਿਨ ਉਹ ਮੈਂ ਮਨਾ ਕਰ ਦਿੱਤਾ ਕਿਉਂਕਿ ਮੇਰਾ ਹੈਡੇਕ ਬਹੁਤ ਜ਼ਿਆਦਾ ਹੋ ਰਿਹਾ, ਮੈਂ ਦੱਸ ਨਹੀਂ ਸਕਦੀ ਹੈਗੀ। ਤੇ ਹੁਣ ਮੈਂ ਬਸ ਆ ਬ੍ਰੈਡ ਖਾਣ ਲੱਗੀ ਹੈਗੀ ਹਾਂ, ਠੀਕ ਹੈ। ਦੇਖਦੇ ਹਾਂ ਬਾਕੀ। ਗਿਆਰਾਂ ਵੱਜ ਗਏ, ਹੁਣ ਉੱਠੀ ਹਾਂ ਮੈਂ। ਪਤਾ ਨਹੀਂ ਕਿਉਂ ਮੇਰਾ ਹੈਡੇਕ ਬਹੁਤ ਜ਼ਿਆਦਾ ਗੰਦਾ ਤੇ ਭਿਆਨਕ ਹੁੰਦਾ ਆ। ਪਤਾ ਨਹੀਂ ਜਦੋਂ ਮੈਂ ਕੁਛ ਖਾਂਦੀ ਨਹੀਂ। ਵੈਸੇ ਰਾਤੀ ਮੈਂ ਸ਼ਕਰਕੰਦੀ ਉਬਾਲ ਕੇ ਖਾਧੀ ਸੀ ਜਾਂ ਦੋ ਛੋਟੀਆਂ ਛੋਟੀਆਂ, ਤੇ ਕੱਲ੍ਹ ਸਵੇਰੇ ਬਸ ਮੈਂ ਬ੍ਰੈਡ ਤੇ ਕੌਫੀ ਪੀ ਕੇ ਚਲੇ ਗਈ ਸੀਗੀ ਸਾਢੇ ਕੁ ਅੱਠ ਵਜੇ I think, ਪਤਾ ਨਹੀਂ ਚਲੇ ਗਈ ਸੀ ਮੈਂ। ਸਾਜਰੇ ਉੱਠ ਕੇ ਆਪਣਾ ਬ੍ਰੇਕਫਾਸਟ ਕੱਲ੍ਹ ਕਰ ਲਿਆ ਸੀ, ਉਸ ਤੋਂ ਬਾਅਦ ਮੈਂ ਕੁਛ ਨਹੀਂ ਸੀ ਖਾਧਾ ਤੇ ਰਾਤੀ ਵੀ ਕੁਛ ਨਹੀਂ ਸੀ ਖਾਧਾ। ਰਾਤੀ ਬਸ ਓਨਲੀ ਸ਼ਕਰਕੰਦੀ ਖਾਧੀ ਆ, ਨਾ ਕੁਛ ਵੀ ਨਹੀਂ। ਕੱਲ੍ਹ ਆ ਕੇ ਬਸ ਦੁਪਹਿਰੇ ਇੱਕ ਬਿਸਕਿਟ ਖਾਧਾ ਸੀਗਾ ਤੇ ਉਸ ਤੋਂ ਬਾਅਦ ਘੁੱਟ ਕੁ ਉਹ ਛੋਟੇ ਜਿਹੇ ਕੱਪ 'ਚ ਕੌਫੀ ਪੀਤੀ ਸੀਗੀ, ਕੱਚ ਵਾਲੇ ਕੱਪ 'ਚ। ਪਤਾ ਨਹੀਂ ਫਿਰ ਵੀ ਮੈਨੂੰ ਇੰਨਾ ਇਹ ਕਿਉਂ ਹੁੰਦਾ ਹੈ। ਸਾਰੇ ਡਾਕਟਰ ਕਹਿ ਰਹੇ ਆ ਕਿ ਜਦੋਂ ਤੁਸੀਂ ਪ੍ਰੋਪਰ ਖਾਣਾ ਨਹੀਂ ਲੈਂਦੇ ਹੈਗੇ, ਉਸ ਉਹ ਤਾਂ ਕਰਕੇ ਇਹ ਪ੍ਰੋਬਲਮ ਆਉਂਦੀ ਹੈ ਹੈਡੇਕ ਦੀ। ਮੇਰਾ ਬਹੁਤ ਜ਼ਿਆਦਾ ਭਿਆਨਕ ਹੈਡੇਕ ਹੁੰਦਾ ਹੈ। I really don't know. ਅੱਜ ਪੂਰਾ ਦਿਨ ਬਰਬਾਦ ਹੋ ਗਿਆ। ਮੈਂ ਉਫ, ਗਿਆਰਾਂ ਵੱਜ ਗਏ ਹੈਗੇ, ਹਜੇ ਵੀ ਮੇਰੀਆਂ ਅੱਖਾਂ ਵੀ ਕਿੰਨੀਆਂ ਕਿੰਨੀਆਂ ਡੂੰਘੇ ਟੋਏ ਜਿਹੇ ਪੈ ਗਏ ਅੱਖਾਂ 'ਚ ਵੀ। ਇੱਦਾਂ ਹੀ ਹੁੰਦਾ ਆ ਮੇਰਾ, ਵਾਹੀ ਮੇਰਾ ਹੈਡੇਕ ਹੁੰਦਾ, ਮੇਰੀਆਂ ਅੱਖਾਂ ਵੀ ਉਹ ਡੂੰਘੀਆਂ ਜਿਹੀਆਂ ਹੋ ਜਾਂਦੀਆਂ। ਚਲੋ ਠੀਕ ਹੈ, ਕੁਝ ਮੈਂ ਕੋਲ ਆ ਕੁਝ ਖਾਵਾਂ, ਠੀਕ ਹੈ। ਫਿਰ ਆਪਾਂ ਬਾਅਦ 'ਚ ਦੇਖਦੇ ਹਾਂ ਕਿੱਥੇ ਜਾਈਏ, ਕਿੱਥੇ ਨਾ ਜਾਈਏ, ਹੈ ਨਾ। ਅੱਜ ਆਫ ਲੈ ਲਿਆ ਮੈਂ ਉਹੀ ਬਸ, ਕਿਉਂਕਿ ਮੈਨੂੰ ਲੱਗਿਆ ਮੇਰੀ ਸਿਹਤ ਨਹੀਂ ਠੀਕ ਹੈਗੀ ਮੈਂ। ਚਲੋ ਬਾਕੀ ਦੇਖਦੇ ਹਾਂ ਲੋਕ ਜੀ। ਚਲੋ ਫਿਰ ਹਨਾ, ਸਭ ਮੇਰਾ ਕੰਮ ਕਰਦਾ ਫਿਨਿਸ਼ ਹੋ ਗਿਆ ਹੈਗਾ ਆ। ਮੇਰਾ ਹੈਡੇਕ ਤਾਂ ਦੁਖਦਾ ਆ, ਲੇਕਿਨ ਇੰਨਾ ਜ਼ਿਆਦਾ ਨਹੀਂ ਹੈਗਾ। ਸੋ ਹੁਣ ਮੈਂ ਮਾੜਾ ਜਿਹਾ ਬਾਹਰ ਘੁੰਮਣ ਚੱਲੀ ਆ, ਹਨਾ। ਇੱਕ ਵੱਜਣ ਲੱਗਿਆ, ਫਿਰ ਆ ਕੇ ਸਬਜ਼ੀ ਵੀ ਬਣਾਉਣੀ ਹੈਗੀ ਗੋਭੀ ਦੀ। ਚਲੋ ਫਿਰ ਆਪਾਂ ਚੱਲਦੇ ਹਾਂ, ਠੀਕ ਹੈ। ਚਾਹ ਪਾਣੀ ਤਾਂ ਬਸ ਮੈਂ ਇੱਦਾਂ ਦਾ ਹੀ ਪੀਤਾ ਆ ਇਸ ਟਾਈਮ, ਕਿਉਂਕਿ ਮੇਰਾ ਹੈਡੇਕ ਬਹੁਤ ਹੁੰਦਾ ਸੀਗਾ। ਮੈਂ ਘਰ ਦੇ ਨਾਲ ਵੀ ਗੱਲ ਕਰ ਲਈ ਹੈਗੀ ਆ। ਸੋ ਹੁਣ ਮੇਰੇ ਮੰਮੀ ਹੁਣੀ ਕਹਿੰਦੇ ਮਾੜਾ ਜਿਹਾ ਬਾਹਰ ਘੁੰਮਿਆ, ਠੀਕ ਹੈ। ਸੋ ਹੁਣ ਮੈਂ ਬਾਹਰ ਘੁੰਮਣ ਚੱਲੀ ਆ। ਮੈਂ ਇੱਧਰ ਘੁੰਮਣ ਆਈ ਸੀਗੀ, ਮੈਂ ਕਿਹਾ ਚੱਲ ਮੈਂ ਮਾੜਾ ਜਿਹਾ ਜਾ ਆਵਾਂ, ਹਨਾ। ਸੋ ਆਪਾਂ ਦੇਖਦੇ ਹਾਂ, ਤਾਂ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ। ਸਾਰੇ ਲੋਕ ਆਪਣੇ ਆਪਣੇ ਖਾਣੇ ਖਾਂਦੇ ਆ, ਇੰਜੋਏ ਕਰਦੇ ਆ, ਕੁਛ ਨਾ ਕੁਛ ਕਰਦੇ ਆ। ਸੋ ਮੈਂ ਕਿਹਾ ਚੱਲ ਜਾ ਆਵਾਂ, ਹਨਾ, ਵਧੀਆ ਲੱਗਦਾ। ਸਾਰੇ ਦੇਖੋ ਡਲੀ ਪਰ ਡਲੀ ਮਰੀ ਪਈ ਆ ਇੱਥੇ ਤਾਂ, ਸਮਝ ਹੀ ਨੀ ਲੱਗਦਾ, ਡਲੀ ਪਰ ਡਲੀ ਮਰੀ ਪਈ ਆ। ਚਲੋ ਫਿਰ ਆਪਾਂ ਫੇਰ ਮਿਲਦੇ ਹਾਂ, ਠੀਕ ਹੈ। ਓਕੇ, ਫਿਰ ਮੈਂ ਆਈ ਸੀ ਇੰਡੀਅਨ ਸਟੋਰ ਤੇ, ਮੈਂ ਸਮਾਨ ਲੈਣ ਲੱਗੀ ਕੁਛ, ਸੋ ਟਰਾਈ ਕਰਦੇ ਹਾਂ। ਪਹਿਲਾਂ ਤਾਂ ਮੈਂ ਲਊਂਗੀ ਜਲੇਬੀਆਂ, ਠੀਕ ਹੈ। ਸਾਰਾ ਕੁਝ ਇੱਥੇ ਪਿਆ ਹੈਗਾ ਆ, ਬਾਕੀ ਦੇਖਦੇ ਹਾਂ ਆਪਾਂ ਕਿਆ ਲੈਣਾ ਹੈ, ਠੀਕ ਹੈ। ਤੇ ਸਾਰਾ ਕੁਝ ਹੈਗਾ ਆ, ਸਾਰਾ ਕੁਝ ਹੈਗਾ, ਗੁਲਾਬ ਜਾਮਣ ਸਾਰਾ ਕੁਝ ਪਿਆ ਹੈਗਾ। ਬਾਕੀ ਦੇਖਦੇ ਹਾਂ, ਠੀਕ ਹੈ। ਡਿਸਾਈਡ ਆਪਾਂ ਥੋੜਾ ਥੋੜਾ ਲਵਾਂਗੇ। ਮੇਰਾ ਖਾਣ ਨੂੰ ਦਿਲ ਬਹੁਤ ਕਰਦਾ ਆ, ਜਲੇਬੀਆਂ ਮੇਰੀਆਂ ਫੇਵਰੇਟ ਹੈਗੀਆਂ, ਮੈਂ ਦੱਸ ਨਹੀਂ ਸਕਦੀ।
ਠੀਕ ਹੈ। ਸੋ ਮੈਂ ਕਿਹਾ ਚੱਲ ਮੈਂ ਚੱਲਦੀ ਹਾਂ ਮਾੜਾ ਜਿਹਾ ਹਨਾ, ਬਾਹਰ ਘੁੰਮ ਕੇ ਦੇਖਦੀ ਹਾਂ। ਬਾਹਰ ਤਾਂ ਬਸ ਇਹੋ ਜਿਹੀ ਗੱਲ ਹੈ, ਕੁਛ ਵੀ ਨਹੀਂ ਹੈਗਾ, ਸਾਰੇ ਲੋਕ ਆਪਣੇ ਆਪਣੇ ਉਹ ਕੌਫੀਆਂ ਪੀਂਦੇ ਆ, ਬਸ ਇਹੀ ਗੱਲਾਂ ਬਾਤਾਂ। ਥੋੜ੍ਹਾ ਜਿਹਾ ਬੈਠ ਮਾ ਹਨਾ, ਹਵਾ ਜੇ ਚੱਲਦੀ ਆ ਤੇ ਥੋੜ੍ਹਾ ਜਿਹਾ ਦਮ ਜਿਹਾ ਲੈ ਲਵਾਂ, ਫਿਰ ਮੈਂ ਆਪਣੇ ਘਰ ਚੱਲਦੀ ਹਾਂ। ਇਕੱਲੇ ਬੰਦੇ ਦੀ ਮਤਲਬ ਇਕੱਲਿਆਂ ਦੀ ਤਾਂ ਲਾਈਫ ਬਾਹਰਲੀ ਇੱਦਾਂ ਉੱਦਾਂ ਦੀ ਆ, ਕਿਆ ਦੱਸਾਂ। ਸੋ ਹਜੇ ਘਰ ਜਾ ਕੇ ਸਬਜ਼ੀ ਬਣਾਉਣੀ, ਮੈਨੂੰ ਸਬਜ਼ੀ ਦੀ ਟੈਨਸ਼ਨ ਪਈ ਓ ਆ। ਇੱਕ ਮੇਰਾ ਹੈਡੇਕ ਹਟਿਆ ਨੀਗਾ ਵਿਚਾਲੇ, ਪਹਿਲਾਂ ਤਾਂ ਹਟ ਗਿਆ ਸੀਗਾ ਥੋੜ੍ਹਾ ਟਾਈਮ ਪਹਿਲਾਂ ਹਨਾ, ਘੰਟਾ ਕੁ ਪਹਿਲਾਂ, ਤੇ ਹੁਣ ਦੁਬਾਰਾ ਫੇਰ ਦੁਖਣ ਲੱਗ ਪਿਆ ਹੈਗਾ ਆ। ਮੈਨੂੰ ਲੱਗਦਾ ਮੈਂ ਚੰਗੀ ਤਰ੍ਹਾਂ ਜਾ ਕੇ ਪਹਿਲਾਂ ਭੋਜਨ ਖਾਵਾਂ ਹਨਾ, ਫਿਰ ਬਾਅਦ 'ਚ ਦੇਖਦੀ ਹਾਂ ਸਬਜ਼ੀ ਬਣਾ ਕੇ। ਹੁਣ ਤਾਂ ਖਾਊਂਗੀ, ਪਹਿਲਾਂ ਸਬਜ਼ੀ ਬਣਾਉਣੀ ਪੈਣੀ ਆ, ਗੋਭੀ ਦੀ ਸਬਜ਼ੀ ਬਣਾਉਣੀ ਆ ਜਾ ਕੇ ਘਰ ਜਾ ਕੇ। ਸੋ ਦੇਖਦੇ ਹਾਂ ਬਸ। ਘਰ ਦੇ ਵੀ ਕਹਿੰਦੇ ਸੀ ਤੂੰ ਕੁਛ ਖਾ ਲਾ, ਤੂੰ ਕੁਛ ਖਾ ਲਾ, ਪਤਾ ਨਹੀਂ ਕਿਆ ਹੋਇਆ ਹੈਡੇਕ ਆ। ਮਾੜਾ ਜਿਹਾ ਘੁੰਮ ਕੇ ਆਈ ਹਾਂ, ਉਹਨਾਂ ਘੁੰਮ ਕੇ ਵੀ ਕੇ ਆਈ ਹਾਂ, ਬਸ ਉਹ ਐਦੀ ਬਸ ਗੇੜਾ ਮਾਰ ਕੇ, ਬਸ ਗੇੜੀਏ ਮਾਰ ਕੇ ਆ ਗਈ ਆ ਹਨਾ। ਮੈਂ ਕਿਹਾ ਚੱਲ ਬਾਹਰ ਜਾ ਕੇ ਠੀਕ ਹੋ ਜਾਊਗਾ, ਲੇਕਿਨ ਇਹ ਤਾਂ ਹਟਣੇ ਦਾ ਨਾਂ ਨਹੀਂ ਲੈਂਦਾ ਹੈਗਾ। ਚਲੋ ਫਿਰ ਲੋਕੋ ਜੀ ਆਪਾਂ ਘਰ ਚੱਲਦੇ ਹਾਂ, ਇੱਥੇ ਬੈਠ ਕੇ ਵੀ ਕਿਆ ਕਰਦੇ, ਘਰ ਜਾ ਕੇ ਉਹ ਜਿਹੜੇ ਲੈ ਕੇ ਆਏ ਆ ਰਸਗੁੱਲੇ ਜਲੇਬੀਆਂ ਉਹ ਖਾਂਦੇ ਆ, ਰਾਈਟ। ਸੋ ਚਲੋ ਆਪਾਂ ਘਰ ਚੱਲ। ਮੈਂ ਹਮੇਸ਼ਾ ਹੀ ਕਹਿੰਦੀ ਹਾਂ ਬਾਹਰਲੀ ਲਾਈਫ ਤਾਂ ਇੱਦਾਂ ਦੀ ਆ, ਠੀਕ ਹੈ। ਇੱਦਾਂ ਮੇਰੀ ਤਾਂ ਮੈਂ ਹਮੇਸ਼ਾ ਦੱਸਦੀ ਕਿ ਮੇਰੀ ਲਾਈਫ ਬਿਲਕੁਲ ਸਿੰਪਲ ਹੈਗੀ ਆ, ਕੋਈ ਬ੍ਰਾਂਡਡ ਨਹੀਂ ਹੈਗੀ। ਸੋ ਤੁਸੀਂ ਦੇਖਿਆ ਹੀ ਅੱਜ ਮੇਰਾ ਸੰਡੇ ਵੀ ਇੱਦਾਂ ਚੱਲ ਗਿਆ ਹੈਗਾ ਆ, ਕਿਉਂਕਿ ਉਹ ਗੰਦਾ ਜਿਹਾ ਭਿਆਨਕ ਹੈਡੇਕ ਹੁੰਦਾ ਸੀਗਾ ਨਾ, ਉਹਦੇ ਕਰਕੇ ਮੇਰਾ ਸਾਰਾ ਹੀ ਦਿਨ ਖਰਾਬ ਹੋ ਗਿਆ। ਤਿੰਨ ਵੱਜ ਗਏ ਹੈਗੇ ਆ, ਪੂਰਾ ਦਿਨ ਖਰਾਬ ਹੋ ਗਿਆ ਮੇਰਾ ਹੈਡੇਕ ਕਰਕੇ। ਸੋ ਕਿਆ ਕਰ ਸਕਦੇ ਆ ਹਨਾ, ਇਹੀ ਲਾਈਫ ਹੈ, ਪਤਾ ਨਹੀਂ। ਚਲੋ ਫਿਰ ਆਪਾਂ ਕੁਝ ਮੈਂ ਘਰ ਆ ਗਈ ਹਾਂ ਤੇ ਆਂਦੀ ਨੇ ਹੁਣ ਮੈਂ ਕੌਫੀ ਫੁਰਨੋ ਦੇ ਵਿੱਚ ਬਣਾਉਣੀ ਰੱਖ ਦਿੱਤੀ ਹੈਗੀ ਆ, ਤੇ ਫਿਰ ਆਪਾਂ ਖਾਂਦੇ ਆ, ਠੀਕ ਹੈ। ਤੇ ਆਹ ਹੈਗੇ ਆ ਜਿਹੜੇ ਮੈਂ ਲੈ ਕੇ ਆਈ ਸੀ ਇੰਡੀਅਨ ਸ਼ੋਪ ਤੋਂ, ਤੇ ਆਹ ਜਲੇਬੀਆਂ ਹੈਗੀਆਂ ਆ, ਤੇ ਹੁਣ ਆਪਾਂ ਕੱਢ ਕੇ ਪਲੇਟ 'ਚ ਰੱਖਦੇ ਆ, ਠੀਕ ਹੈ ਜੀ। ਹੁਣ ਮੈਂ ਖਾਣ ਲੱਗੀ ਆ ਲੱਡੂ, ਰਸਗੁੱਲੇ, I think milk, I don't know ਕਿਆ ਆ, ਪਤਾ ਨਹੀਂ ਕਿਆ ਹੈ, ਗਜਰੇਲੇ ਦੀ ਬਰਫੀ I think, ਤੇ ਹੈਗੇ ਬੇਸਣਾ ਜਲੇਬੀਆਂ ਹਨਾ। ਕਿਉਂਕਿ ਮੈਂ ਸਾਰਾ ਸਿਆਲ ਤਰਸ ਗਈ ਘਰ ਦੇ, ਪਤਾ ਜਿਹੜੇ ਅਸੀਂ ਵਿਆਹ ਚੱਲੇ ਹਾਂ, ਅਸੀਂ ਵਿਆਹ ਚੱਲੇ ਹਾਂ, ਸਾਨੂੰ ਵਿਆਹ ਯਾਰ ਮੈਂ ਦੇਖਦੀ, ਮਤਲਬ ਮੇਰਾ ਵੀ ਦਿਲ ਕਰਦਾ ਸੀਗਾ ਕਿ ਕਦੋਂ ਮੈਨੂੰ ਇਕੱਲੀ ਨੂੰ ਮੌਕਾ ਮਿਲੂਗਾ, ਕਦੋਂ ਮੈਂ ਖਾਵਾਂ ਹਨਾ। ਫਾਈਨਲੀ ਅੱਜ ਮੈਨੂੰ ਮੌਕਾ ਮਿਲ ਗਿਆ। ਵੈਸੇ ਮੇਰਾ ਹੈਡੇਕ ਵੀ ਹੁੰਦਾ ਆ, ਪਤਾ ਨਹੀਂ ਤਾਂ ਖਾ ਕੇ ਭੱਜੇ ਜਾਵੇ ਨਾ, ਮਿੱਠਾ ਖਾ ਕੇ ਭੱਜੇ ਜਾਵੇ। ਤੇ ਇਹ ਵੈਸੇ ਮੇਰੇ ਸਾਰੇ ਫੇਵਰੇਟ ਹੈਗੇ, ਲੱਡੂ ਤੇ ਜਲੇਬੀਆਂ ਮੇਰੇ ਫੇਵਰੇਟ ਹੈਗੇ ਆ। ਸੋ ਆਏ ਮੂੰਹ 'ਚ ਪਾਣੀ ਆਉਂਦਾ, ਕਿਉਂਕਿ ਕਿੰਨੇ I think ਮੈਂ ਕਿੰਨੇ ਦੋ ਤਿੰਨ ਦੋ ਸਾਲ ਬਾਅਦ ਤਾਂ ਹਾਂ ਰਸਗੁੱਲੇ ਖਾਣ ਲੱਗੀ ਹਾਂ। ਗੁਲਾਬ ਜਾਮਣ, ਪਤਾ ਨਹੀਂ ਇਹਨੂੰ ਗੁਲਾਬ ਜਾਮਣ ਕਹਿੰਦੇ ਆ, ਪਤਾ ਨਹੀਂ ਰਸਗੁੱਲਾ ਕਹਿੰਦੇ ਆ। ਦੋ ਕੁ ਸਾਲ ਬਾਅਦ ਤਾਂ ਮੈਂ ਖਾਣੇ ਲੱਗੀ ਹਾਂ। ਜਲੇਬੀਆਂ ਵੀ ਮੈਂ ਸਾਲ ਡੇਢ ਸਾਲ ਪਿੱਛੋਂ ਖਾਣ ਲੱਗੀ ਹਾਂ I think, ਕਿਉਂਕਿ ਟਾਈਮ ਹੀ ਨਹੀਂ ਮਿਲਿਆ ਹੈਗਾ। ਪਤਾ ਨਹੀਂ ਇੱਕ ਤਾਂ ਤੁਹਾਨੂੰ ਪਤਾ ਪਤਾ ਨਹੀਂ ਡਾਊਟ ਜਿਹਾ ਪੈ ਜਾਂਦਾ ਵੀ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਹੁੰਦੀਆਂ, ਕਿੱਦਾਂ ਬਣਾਉਂਦੇ ਆ ਨਾ, ਉਹਦੇ ਕਰਕੇ ਨਹੀਂ ਮੈਂ ਖਾਂਦੀ ਹੈਗੀ। ਇੱਕ ਜ਼ਿਆਦਾ ਮਿੱਠਾ ਵੀ ਨਹੀਂ ਖਾਂਦੀ ਹੈਗੀ ਹੈ ਨਾ, ਲੇਕਿਨ ਇਹ ਤਾਂ ਆਪਣੇ ਹੈ ਨਾ ਮਤਲਬ ਕਹਿ ਸਕਦਾ ਹੱਡਾਂ 'ਚ ਰਚੀ ਹੋਆ। ਸੋ ਹੁਣ ਮੈਂ ਇਕੱਲੀ ਇੰਜੋਏ ਕਰਦੀ ਹੈਗੀ ਹਾਂ, ਮੈਨੂੰ ਖੁਸ਼ੀ ਬਹੁਤ ਆ ਵਿਆਹ 'ਚ ਇੰਨਾ ਨਾ ਮੈਂ ਤੰਗ ਆ ਗਈ ਸੀ ਯਾਰ ਸੁਣ ਸੁਣ ਕੇ। ਘਰ ਦੇ ਜਦ ਵੀ ਦੇਖਣਾ, ਹੂੰ ਫਲਾਨੇ ਨੇ ਅਖੰਡ ਪਾਠ ਕਰਾਇਆ, ਫਲਾਨੇ ਦਾ ਵਿਆਹ ਆ, ਰਸਗੁੱਲੇ ਜਲੇਬੀਆਂ ਆ। ਫਿਰ ਮੇਰੇ ਡੈਡੀ ਨੇ ਕਹਿਣਾ ਤੂੰ ਵੀ ਖਾ ਲਿਆ ਕਰ, ਤੂੰ ਵੀ ਲੈ ਲਿਆ ਕਰ ਹਨਾ, ਹੈ ਤੂੰ ਮੰਨਿਆ ਤੂੰ ਮਨ ਮਤਲਬ ਇੱਦਾਂ ਹਨਾ ਪਿਆਰ ਦੇ ਨਾਲ। ਸੋ ਚਲੋ ਫਿਰ ਹੁਣ ਮੈਂ ਖਾਵਾਂ, ਠੀਕ ਹੈ, ਇਕੱਲੀ ਯਮ ਯਮ ਕਰਕੇ ਆਪਾਂ ਫਿਰ ਖਾ ਲਵੋ ਤੁਸੀਂ ਵੀ ਗੋਭਾ, ਮੈਂ ਚੱਕ ਕੇ ਪਾ ਲਿਆ ਉਹੀ। ਇਹ ਸਾਡੇ ਕਿਹੜੇ ਇੱਥੇ ਨਿਆਣੇ ਘੁੰਮਦੇ ਆ, ਮੈਂ ਹੀ ਸੀਗੀ ਸਵੇਰ ਦੀ ਪਹਿਲਾਂ ਪਾਉਂਦੀ ਕਿਚਨ 'ਚ, ਸਵੇਰ ਦਾ ਪੋਚਾ ਲਾਇਆ ਹੋਇਆ ਨਹੀਂ ਮਿੱਟ ਕਿਤੇ ਆਉਣ ਲੱਗਾ।
ਤੁਸੀਂ ਵੀ ਖਾ ਲਓ ਲੋਕੋ ਜੀ ਗੋਭੀ। ਨਹੀਂਗੇ ਆਲੂ ਹੈ ਨਹੀਂਗੇ ਹੁਣ। ਮੈਨੂੰ ਲੱਗਿਆ ਮੇਰੇ ਕੋਲ ਆਲੂ ਪਏ ਹੋਣੇ ਆ। ਹੁਣ ਮੈਂ ਕਿਆ ਕਰਾਂ, ਆਲੂ ਲੈਣ ਜਾਵਾਂ ਕਿ ਕੱਲੀ ਗੋਭੀ ਇੱਦਾਂ ਬਣਾ ਲਵਾਂ, ਕੱਲ੍ਹ ਪਰਸੋਂ ਨੂੰ ਫੇਰ ਬਣਾ ਲਵਾਂਗੀ, ਅੱਗ ਲੱਗਣਾ ਹਨਾ ਕੱਲੀ ਗੋਭੀ। ਮੈਂ ਮਾਰਕੀਟ ਜਾ ਕੇ ਮੇਰੇ ਕੋਲ ਦੁੱਧ ਖਤਮ ਹੋਇਆ ਵਾ ਸੀਗਾ, ਦੁੱਧ ਲੈ ਕੇ ਆਈ ਹੈਗੀ ਆ ਮੈਂ, ਤੇ ਮੈਂ ਦੁੱਧ ਲੈ ਕੇ ਆਈ ਹੁਣ ਆਪਣੇ ਲਈ। ਮੈਂ ਕਿਹਾ ਚਾਹ ਵੀ ਪੀਣੀ ਆ ਰਾਤ ਨੂੰ ਲੋਕ ਜੀ। ਓਕੇ ਲੋਕੋ ਜੀ, ਹੁਣ ਮੈਂ ਦੁੱਧ ਲੈ ਕੇ ਆਈ ਹਾਂ ਤੇ ਹੁਣ ਆਪਾਂ ਛਕਦੇ ਹਾਂ ਗਰਮਾ ਗਰਮ ਰੋਟੀ। ਬਣ ਗਈ ਆ ਗੋਭੀ ਦੀ ਸਬਜ਼ੀ, ਠੀਕ ਹੈ, ਤੇ ਆਪਾਂ ਛਕਦੇ ਹਾਂ ਗਰਮਾ ਗਰਮ ਫੁਲਕਾ, ਬਾਕੀ ਸਾਰੇ ਕੰਮ ਬਾਅਦ 'ਚ। ਬਸ ਬੜੀ ਭੁੱਖ ਲੱਗੀ ਆ ਮੈਨੂੰ। ਚਲੋ ਫਿਰ ਲੋਕ ਜੀ, ਆਪਾਂ ਗੋਭੀ ਦੀ ਸਬਜ਼ੀ ਦਾ ਟੇਸਟ ਦੇਖਦੇ ਹਾਂ, ਠੀਕ ਹੈ। ਸੋ ਆਪਾਂ ਗੋਭੀ ਦੀ ਸਬਜ਼ੀ ਜਿਹੜੀ ਬਣਾਈ ਹੈਗੀ ਆ, ਰੋਟੀ ਬਣਾਈ ਸੀ। Thank you Lord. ਹਮ ਬਾਕੀ ਸਵਾਦ ਬਣਿਆ, ਬਹੁਤ ਸਵਾਦ ਬਣਿਆ, ਲੇਕਿਨ ਮੈਂ ਹਰਾ ਧਨੀਆ ਨਹੀਂ ਲੈ ਕੇ ਆਈ। ਬਸ ਮੈਂ ਇੱਕ ਲਾਸਟ ਵੀਕ ਮੈਂ ਹਰੇ ਧਨੀਆ ਦਾ ਜੂਸ ਬਹੁਤ ਪੀਤਾ ਹੈ, ਇਸ ਕਰਕੇ ਉਹ ਧਨੀਆ ਖਰਾਬ ਹੋ ਗਿਆ, ਮੈਂ ਅੱਜ ਹੀ ਸਿੱਟ ਦਿੱਤਾ, ਹੁਣੇ ਹੀ ਸਿੱਟਿਆ ਥੋੜ੍ਹਾ ਟਾਈਮ ਪਹਿਲਾਂ, ਫਿਰ ਮੈਂ ਲੈ ਕੇ ਨਹੀਂ ਆਈ ਹੁਣ ਮਾਰਕੀਟ ਤੋਂ। ਚਲੋ ਠੀਕ ਹੈ ਲੱਗੇ ਜੀ, ਫਿਰ ਹੁਣ ਮੇਰੀ ਥਾਲੀ ਰੈਡੀ ਹੋ ਗਈ ਹੈ ਤੇ ਹੁਣ ਮੈਂ ਖਾਵਾਂ ਰੋਟੀ। ਕੱਲ੍ਹ ਮਿਲਦੇ ਹਾਂ ਇੱਕ ਨਵੀਂ ਲਾਈਫ ਦੇ ਨਾਲ, ਇੱਕ ਨਵੇਂ ਪਾਰਟ ਟਾਈਮ ਦੇ ਨਾਲ। ਜਦ ਤੱਕ ਦੇ ਲਈ bye bye and God bless you all.